ਪੂਰੇ ਪੰਜਾਬ ਵਿੱਚ ਅੱਜ ਕੱਲ੍ਹ ਕਣਕ ਦੀ ਫਸਲ ਬੀਜੀ ਜਾ ਰਹੀ ਹੈ, ਪਰ ਜੇ ਗੱਲ ਅਜਨਾਲਾ ਦੀ ਕੀਤੀ ਜਾਵੇ ਤਾਂ ਇੱਥੋਂ ਦੇ ਪਿੰਡ ਵਾਨ ਵਸਾਊ ਵਿੱਚ ਦੋ ਕਿਸਾਨਾਂ ਦੇ ਜ਼ਮੀਨੀ ਝਗੜੇ ਕਾਰਨ ਹਾਲੇ ਤੱਕ ਝੋਨੇ ਦੀ ਫਸਲ ਦੀ ਕਟਾਈ ਨਹੀਂ ਹੋ ਪਾਈ ਸੀ, ਜਿਸ ਤੇ ਐਸਡੀਐਮ ਵੱਲੋਂ ਕਿਸੇ ਵੀ ਤਰ੍ਹਾਂ ਦੀ ਖੇਤੀ ਜਾਂ ਕਟਾਈ ਤੇ ਰੋਕ ਲਗਾਈ ਗਈ ਸੀ। ਪਰ ਹੁਣ ਪੁਲਿਸ ਪ੍ਰਸ਼ਾਸਨ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੇ ਨੇਤਾਵਾਂ ਦੀ ਮੌਜੂਦਗੀ ਵਿੱਚ ਝੋਨੇ ਦੀ ਫਸਲ ਦੀ ਕਟਾਈ ਕਰਵਾਈ ਗਈ। ਇਸ ਮੌਕੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਕੱਟੀ ਗਈ ਫਸਲ ਦੀ ਪੈਦਾਵਾਰ ਨੂੰ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾਇਆ ਜਾਵੇਗਾ।
ਜਿਹੜੇ ਦੋਵੇਂ ਕਿਸਾਨ ਸੀ, ਉਹ ਆਪਸ ਰਿਸ਼ਤੇਦਾਰ ਹਨ। ਇਹਦੇ ਵਿੱਚ ਜਿਹੜਾ ਝਗੜਾ ਸੀ, ਉਹ 5 ਕਨਾਲ ਤੇ 11 ਮਰਲੇ ਦਾ ਸੀ ਤੇ ਪ੍ਰਸ਼ਾਸਨ ਨੇ ਚੁੱਕ ਕੇ ਤੇ ਉਹ ਜਿਹੜੇ 5 ਕਿੱਲੇ ਜਾਂ 4 ਕਿੱਲੇ ਸੀ, ਉਹਨਾਂ ਦੇ ਉੱਤੇ, ਸਾਰਿਆਂ ਦੇ ਉੱਤੇ 145 ਲਾ ਦਿੱਤੀ ਸੀ ਤੇ ਜਿਹਦੇ ਕਰਕੇ ਜਿਹੜਾ ਕਿਸਾਨ ਸੀ ਉਹ ਬਹੁਤ ਹਤਾਹਤ ਹੋਇਆ, ਉਹਦਾ ਨੁਕਸਾਨ ਵੀ ਬੜਾ ਹੋਇਆ। ਵੇਖੋ ਲੋਕਾਂ ਦੇ ਇੱਧਰ ਕੈਮਰਾ ਮਾਰ ਕੇ ਵੇਖਿਓ, ਲੋਕਾਂ ਦੀਆਂ ਕਿਹੜੀਆਂ ਕਣਕਾਂ ਨੂੰ ਪਾਣੀ ਲਾਉਣ ਡਏ ਆ ਤੇ ਇਹ ਬੰਦੇ ਦਾ ਜਿਹੜਾ ਆ ਉਹ ਹੁਣ ਝੋਨਾ ਵੱਢਿਆ ਜਾਣ ਡਿਆ ਵੀ ਉਹ ਵੀ ਪਤਾ ਨਹੀਂ ਹੁਣ ਕੋਈ ਉਹਦੇ ਵਿਚਾਰੇ ਦੇ ਪੱਲੇ ਪੈਣਾ ਕਿ ਨਹੀਂ ਪੈਣਾ। ਇਹ ਸਿਰਫ ਪ੍ਰਸ਼ਾਸਨ ਦੀਆਂ ਨਲਾਇਕੀਆਂ ਕਰਕੇ ਹੋਇਆ ਆ। ਤੇ ਅੱਜ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਇਹਨਾਂ ਦੋਵਾਂ ਧਿਰਾਂ ਨੂੰ ਬਿਠਾਲ ਕੇ ਤੇ ਇਹਨਾਂ ਦਾ ਫੈਸਲਾ ਕਰਵਾ ਕੇ ਤੇ ਜਿਹਨੂੰ ਜੋ ਹੱਕ ਮਿਲਦਾ ਏ ਉਹ ਦਵਾਇਆ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ।
ਪਰ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਇਹ ਜਿਹੜੀ ਹੈ ਅਸੀਂ ਇਹਦੀ ਕਟਵਾਈ ਕਰਵਾ ਕੇ ਜਿਹੜਾ ਹੈ ਸਰਕਾਰ ਦੇ ਖਾਤੇ ਜਮ੍ਹਾਂ ਕਰਵਾਵਾਂਗੇ।
ਨਹੀਂ ਨਹੀਂ, ਇਹ ਤੁਹਾਡੇ ਨੇ ਆਗੂ ਜਿਹੜੇ ਆ ਉੱਥੇ ਬਹਿ ਕੇ ਪ੍ਰਸ਼ਾਸਨ ਨਾਲ ਗੱਲ ਕਰਕੇ ਆਏ ਆ। ਇਸ ਚੀਜ਼ ਦਾ ਤਾਂ ਉਹਨਾਂ ਨੂੰ ਪਤਾ, ਪਰ ਇਹ ਇਸ ਚੀਜ਼ ਬਾਰੇ ਸਾਨੂੰ ਨਹੀਂ ਜੀ ਕੋਈ ਦੱਸਿਆ ਉਹਨਾਂ ਨੇ।
ਠੀਕ ਹੈ। ਹੁਣ ਫਸਲ ਜਿਹੜੀ ਹੈ ਸਰਬਸਹਿਮਤੀ ਦੇ ਨਾਲ ਕਟਾਈ ਹੋਈ?
ਬਿਲਕੁਲ, ਸਰਬਸੰਮਤੀ ਨਾਲ ਕਟਾਈ ਬਹਿ ਕੇ, ਪ੍ਰਸ਼ਾਸਨ ਨਾਲ ਬਹਿ ਕੇ ਦਾ ਫੈਸਲਾ ਹੋਇਆ ਜੀ।
ਵਿਵਾਦ ਕੀ ਸੀ ਜਿਹੜਾ ਇੱਥੋਂ ਧਾਰਾ 145 ਤੱਕ ਪਹੁੰਚ ਗਿਆ?
ਮੈਂ ਵਿਵਾਦ ਇਹ ਸੀ ਵੀ ਇਹਨਾਂ ਦੇ ਘਰਾਂ ਦੇ ਦੋ ਧਿਰ ਹਨ, ਦੋਵਾਂ ਧਿਰਾਂ ਦੇ ਵਿੱਚੋਂ ਜਿਹੜੀ ਜ਼ਮੀਨ ਸੀ ਉਹਦੇ ਵਿੱਚ 5 ਕਨਾਲਾਂ ਤੇ 11 ਮਰਲਿਆਂ ਦਾ ਜਿਹੜਾ ਉਹ ਝਗੜਾ ਸੀ, ਜਿਹਦੇ ਕਰਕੇ ਵੀ ਪ੍ਰਸ਼ਾਸਨ ਨੂੰ ਸਿਰਫ ਚਾਹੀਦਾ ਹੈ ਵੀ ਉਹ 5 ਕਨਾਲਾਂ 11 ਮਰਲਿਆਂ ਦੇ ਉੱਤੇ ਹੀ 145 ਲਾਉਂਦੇ, ਪਰ ਪ੍ਰਸ਼ਾਸਨ ਨੇ ਜਿਹੜਾ ਆ ਉਹ ਸਾਰੇ 5-5 ਕਿੱਲਿਆਂ ਦੇ 5 ਕਿੱਲਿਆਂ ਦੇ ਉੱਤੇ ਹੀ ਇਹ ਜਿਹੜੀ ਆ ਉਹ 145 ਲਾ ਦਿੱਤੀ, ਜਿਹਦੇ ਕਰਕੇ ਅੱਜ ਫਿਰ ਬਹਿ ਕੇ ਉਸੇ ਚੀਜ਼ ਦਾ ਫੈਸਲਾ ਹੋਇਆ ਜੀ।
ਦੇਖੋ ਜੀ, ਇਹ ਦੋ ਧਿਰਾਂ ਦੇ ਵਿੱਚ ਜ਼ਮੀਨ ਦਾ ਵਿਵਾਦ ਚੱਲ ਰਿਹਾ, ਜਿੱਥੇ 145 ਲੱਗੀ ਸੀ ਤੇ ਐਸਡੀਐਮ ਸਾਹਿਬ ਵੱਲੋਂ ਹੁਕਮ ਹੋਇਆ, ਮੈਨੂੰ ਰਿਸੀਵਰ ਕਾਇਮ ਕੀਤਾ ਸੀ। ਇਹ ਮੈਂ ਰਿਸੀਵਰ ਹੋਣ ਦੇ ਨਾਤੇ ਇਹਦੀ ਫਸਲ ਦੀ ਕਟਾਈ ਕਰਕੇ ਜਿਹੜੀ ਆ ਉਹ ਜਮ੍ਹਾਂ ਕਰਵਾ ਕੇ ਤੇ ਉਹਦੀ ਜਿਹੜੀ ਪਹੁੰਚ ਰਸੀਦ ਆ ਉਹ ਆਪਣੀ ਰਿਪੋਰਟ ਨਾਲ ਲਾ ਕੇ ਐਸਡੀਐਮ ਦਫ਼ਤਰ ਜਮ੍ਹਾਂ ਕਰਾ।
ਫੈਸਲਾ ਹੋ ਗਿਆ ਜੀ ਜਾਂ ਹੋਣਾ?
ਨਹੀਂ ਜੀ, ਇਹ ਫਿਲਹਾਲ ਇਹ ਕਿਉਂਕਿ ਮੈਨੂੰ ਸਰਕਾਰ ਨੇ ਅਪਾਇੰਟ ਕੀਤਾ, ਮੈਂ ਨੁਮਾਇੰਦਾ ਹੋਣ ਦੇ ਨਾਤੇ ਇਹਦੀ ਕਟਾਈ ਮੈਂ ਕਰਵਾ ਰਿਹਾ।
ਪੂਰੇ ਪੰਜਾਬ ਵਿੱਚ ਅੱਜਕੱਲ੍ਹ ਕਣਕ ਦੀ ਫਸਲ ਬੀਜੀ ਜਾ ਰਹੀ ਹੈ, ਪਰ ਜੇ ਗੱਲ ਅਜਨਾਲਾ ਦੀ ਕੀਤੀ ਜਾਵੇ ਤਾਂ ਇੱਥੋਂ ਦੇ ਪਿੰਡ ਵਾਨ ਵਸਾਊ ਵਿੱਚ ਦੋ ਕਿਸਾਨਾਂ ਦੇ ਜ਼ਮੀਨੀ ਝਗੜੇ ਕਾਰਨ ਹਾਲੇ ਤੱਕ ਝੋਨੇ ਦੀ ਫਸਲ ਦੀ ਕਟਾਈ ਨਹੀਂ ਹੋ ਪਾਈ ਸੀ, ਜਿਸ ਤੇ ਐਸਡੀਐਮ ਵੱਲੋਂ ਕਿਸੇ ਵੀ ਤਰ੍ਹਾਂ ਦੀ ਖੇਤੀ ਜਾਂ ਕਟਾਈ ਤੇ ਰੋਕ ਲਗਾਈ ਗਈ ਸੀ। ਪਰ ਹੁਣ ਪੁਲਿਸ ਪ੍ਰਸ਼ਾਸਨ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੇ ਨੇਤਾਵਾਂ ਦੀ ਮੌਜੂਦਗੀ ਵਿੱਚ ਝੋਨੇ ਦੀ ਫਸਲ ਦੀ ਕਟਾਈ ਕਰਵਾਈ ਗਈ। ਇਸ ਮੌਕੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਕੱਟੀ ਗਈ ਫਸਲ ਦੀ ਪੈਦਾਵਾਰ ਨੂੰ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾਇਆ ਜਾਵੇਗਾ।
ਜਿਹੜੇ ਦੋਵੇਂ ਕਿਸਾਨ ਸੀ, ਉਹ ਆਪਸ ਰਿਸ਼ਤੇਦਾਰ ਹਨ। ਇਹਦੇ ਵਿੱਚ ਜਿਹੜਾ ਝਗੜਾ ਸੀ, ਉਹ 5 ਕਨਾਲ ਤੇ 11 ਮਰਲੇ ਦਾ ਸੀ ਤੇ ਪ੍ਰਸ਼ਾਸਨ ਨੇ ਚੁੱਕ ਕੇ ਤੇ ਉਹ ਜਿਹੜੇ 5 ਕਿੱਲੇ ਜਾਂ 4 ਕਿੱਲੇ ਸੀ, ਉਹਨਾਂ ਦੇ ਉੱਤੇ, ਸਾਰਿਆਂ ਦੇ ਉੱਤੇ 145 ਲਾ ਦਿੱਤੀ ਸੀ ਤੇ ਜਿਹਦੇ ਕਰਕੇ ਜਿਹੜਾ ਕਿਸਾਨ ਸੀ ਉਹ ਬਹੁਤ ਹਤਾਹਤ ਹੋਇਆ, ਉਹਦਾ ਨੁਕਸਾਨ ਵੀ ਬੜਾ ਹੋਇਆ। ਵੇਖੋ ਲੋਕਾਂ ਦੇ ਇੱਧਰ ਕੈਮਰਾ ਮਾਰ ਕੇ ਵੇਖਿਓ, ਲੋਕਾਂ ਦੀਆਂ ਕਿਹੜੀਆਂ ਕਣਕਾਂ ਨੂੰ ਪਾਣੀ ਲਾਉਣ ਡਏ ਆ ਤੇ ਇਹ ਬੰਦੇ ਦਾ ਜਿਹੜਾ ਆ ਉਹ ਹੁਣ ਝੋਨਾ ਵੱਢਿਆ ਜਾਣ ਡਿਆ ਵੀ ਉਹ ਵੀ ਪਤਾ ਨਹੀਂ ਹੁਣ ਕੋਈ ਉਹਦੇ ਵਿਚਾਰੇ ਦੇ ਪੱਲੇ ਪੈਣਾ ਕਿ ਨਹੀਂ ਪੈਣਾ। ਇਹ ਸਿਰਫ ਪ੍ਰਸ਼ਾਸਨ ਦੀਆਂ ਨਲਾਇਕੀਆਂ ਕਰਕੇ ਹੋਇਆ ਆ। ਤੇ ਅੱਜ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਇਹਨਾਂ ਦੋਵਾਂ ਧਿਰਾਂ ਨੂੰ ਬਿਠਾਲ ਕੇ ਤੇ ਇਹਨਾਂ ਦਾ ਫੈਸਲਾ ਕਰਵਾ ਕੇ ਤੇ ਜਿਹਨੂੰ ਜੋ ਹੱਕ ਮਿਲਦਾ ਸੀ ਉਹ ਦਵਾਇਆ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ।
ਪਰ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਇਹ ਜਿਹੜੀ ਹੈ ਅਸੀਂ ਇਹਦੀ ਕਟਵਾਈ ਕਰਵਾ ਕੇ ਜਿਹੜਾ ਹੈ ਸਰਕਾਰ ਦੇ ਖਾਤੇ ਜਮ੍ਹਾਂ ਕਰਵਾਵਾਂਗੇ।
ਨਹੀਂ ਨਹੀਂ, ਇਹ ਤੁਹਾਡੇ ਨੇ ਆਗੂ ਜਿਹੜੇ ਆ ਉੱਥੇ ਬਹਿ ਕੇ ਪ੍ਰਸ਼ਾਸਨ ਨਾਲ ਗੱਲ ਕਰਕੇ ਆਏ ਆ। ਇਸ ਚੀਜ਼ ਦਾ ਤਾਂ ਉਹਨਾਂ ਨੂੰ ਪਤਾ, ਪਰ ਇਸ ਚੀਜ਼ ਬਾਰੇ ਸਾਨੂੰ ਨਹੀਂ ਜੀ ਕੋਈ ਦੱਸਿਆ ਉਹਨਾਂ ਨੇ।
ਠੀਕ ਹੈ। ਹੁਣ ਫਸਲ ਜਿਹੜੀ ਹੈ ਸਰਬਸਹਿਮਤੀ ਦੇ ਨਾਲ ਕਟਾਈ ਹੋਈ?
ਬਿਲਕੁਲ, ਸਰਬਸੰਮਤੀ ਨਾਲ ਕਟਾਈ, ਬਹਿ ਕੇ ਪ੍ਰਸ਼ਾਸਨ ਨਾਲ ਬਹਿ ਕੇ ਇਹਦਾ ਫੈਸਲਾ ਹੋਇਆ ਜੀ।
ਵਿਵਾਦ ਕੀ ਸੀ ਜਿਹੜਾ ਇੱਥੋਂ ਧਾਰਾ 145 ਤੱਕ ਪਹੁੰਚ ਗਿਆ?
ਵਿਵਾਦ ਇਹ ਸੀ ਵੀ ਇਹਨਾਂ ਦੇ ਘਰਾਂ ਦੇ ਦੋ ਧਿਰ ਹਨ, ਦੋਵਾਂ ਧਿਰਾਂ ਦੇ ਵਿੱਚੋਂ ਜਿਹੜੀ ਜ਼ਮੀਨ ਸੀ ਉਹਦੇ ਵਿੱਚ 5 ਕਨਾਲਾਂ ਤੇ 11 ਮਰਲਿਆਂ ਦਾ ਜਿਹੜਾ ਉਹ ਝਗੜਾ ਸੀ, ਜਿਹਦੇ ਕਰਕੇ ਵੀ ਪ੍ਰਸ਼ਾਸਨ ਨੂੰ ਸਿਰਫ ਚਾਹੀਦਾ ਸੀ ਵੀ ਉਹ 5 ਕਨਾਲਾਂ 11 ਮਰਲਿਆਂ ਦੇ ਉੱਤੇ ਹੀ 145 ਲਾਉਂਦੇ, ਪਰ ਪ੍ਰਸ਼ਾਸਨ ਨੇ ਜਿਹੜਾ ਆ ਉਹ ਸਾਰੇ 5-5 ਕਿੱਲਿਆਂ ਦੇ 5 ਕਿੱਲਿਆਂ ਦੇ ਉੱਤੇ ਹੀ ਇਹ ਜਿਹੜੀ ਆ ਉਹ 145 ਲਾ ਦਿੱਤੀ, ਜਿਹਦੇ ਕਰਕੇ ਅੱਜ ਫਿਰ ਬਹਿ ਕੇ ਉਸੇ ਚੀਜ਼ ਦਾ ਫੈਸਲਾ ਹੋਇਆ ਜੀ।
ਦੇਖੋ ਜੀ, ਇਹ ਦੋ ਧਿਰਾਂ ਦੇ ਵਿੱਚ ਜ਼ਮੀਨ ਦਾ ਵਿਵਾਦ ਚੱਲ ਰਿਹਾ, ਜਿੱਥੇ 145 ਲੱਗੀ ਸੀ ਤੇ ਐਸਡੀਐਮ ਸਾਹਿਬ ਵੱਲੋਂ ਹੁਕਮ ਹੋਇਆ, ਮੈਨੂੰ ਰਿਸੀਵਰ ਕਾਇਮ ਕੀਤਾ ਸੀ। ਇਹ ਮੈਂ ਰਿਸੀਵਰ ਹੋਣ ਦੇ ਨਾਤੇ ਇਹਦੀ ਫਸਲ ਦੀ ਕਟਾਈ ਕਰਕੇ ਜਿਹੜੀ ਆ ਉਹ ਜਮ੍ਹਾਂ ਕਰਵਾ ਕੇ ਤੇ ਉਹਦੀ ਜਿਹੜੀ ਪਹੁੰਚ ਰਸੀਦ ਆ ਉਹ ਆਪਣੀ ਰਿਪੋਰਟ ਨਾਲ ਲਾ ਕੇ ਐਸਡੀਐਮ ਦਫ਼ਤਰ ਜਮ੍ਹਾਂ ਕਰਾ।
ਫੈਸਲਾ ਹੋ ਗਿਆ ਜੀ ਜਾਂ ਹੋਣਾ?
ਨਹੀਂ ਜੀ, ਇਹ ਫਿਲਹਾਲ ਇਹ ਕਿਉਂਕਿ ਮੈਨੂੰ ਸਰਕਾਰ ਨੇ ਅਪਾਇੰਟ ਕੀਤਾ, ਮੈਂ ਨੁਮਾਇੰਦਾ ਹੋਣ ਦੇ ਨਾਤੇ ਇਹਦੀ ਕਟਾਈ ਮੈਂ ਕਰਵਾ ਰਿਹਾ।